ਜ਼ਿਕਰ ਕਰ ਦਿੱਤਾ ਅੱਜ ਵਿਧਾਨ ਸਭਾ ਦੇ ਵਿੱਚ।
ਦੇਖੋ ਜੀ, ਇਹ ਤਾਂ ਗੱਲ ਹੈਗੀ ਹੈ, ਠੀਕ ਹੈ। ਮਸਲਾ ਜਿਹੜਾ ਇਹ ਲੇਟ ਹੋਇਆਗਾ ਇਸੇ ਕਾਰਨ ਹੀ ਹੋਇਆ ਕਿਉਂਕਿ ਇੱਕ ਮੌਜੂਦਾ ਐਮਐਲਏ ਦੀ ਜਿਹੜਾ ਗੈਂਗਸਟਰ ਕਹਿ ਲਓ, ਜਿਹੜੇ ਲੜਕਿਆਂ ਨੇ ਉਹ ਦਰਜੀ ਆਪਣਾ ਵਰਮਾ ਸਾਹਿਬ ਮਾਰੇ ਨੇ, ਉਹਨਾਂ ਦੇ ਵਿੱਚ ਜਿਹੜੇ ਮਾਰਨ ਵਾਲੇ ਮੁੰਡੇ ਸੀਗੇ ਉਹਨਾਂ ਦੀ ਇੱਕ ਐਮਐਲਏ ਦੇ ਨਾਲ ਫੋਟੋ ਹੈ ਜਿਹੜੀ ਉਹ ਵਾਇਰਲ ਹੋ ਗਈ।
ਜੀ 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 ਜੀ
ਹੁਣ ਮਤਲਬ ਸਾਰਾ ਸਿਸਟਮ ਹੈ ਜਿਹੜਾ ਸਾਰਾ, ਹੁਣ ਉਹਨਾਂ ਨੇ ਤਾਂ ਅਮਨ ਕਾਨੂੰਨ ਦੀ ਸਥਿਤੀ ਦੇ ਰੌਲਾ ਪਾਉਣਾ ਸੀ ਵਿਰੋਧੀ ਧਿਰ ਵਾਲਿਆਂ ਨੇ ਤਾਂ, ਤੇ ਵਿਰੋਧੀ ਧਿਰ ਵਾਲਿਆਂ ਦਾ ਐਮਐਲਏ ਮਤਲਬ ਉਹਦੇ ਨਾਲ ਫੋਟੋ ਦੇ ਇਹ ਨਾਲ ਇੰਸਟਾਗ੍ਰਾਮ ਤੇ ਹੈ।
ਜੀ ਜੀ।
ਫਿਰ ਇਹ ਸਾਰਾ ਸਿਸਟਮ ਵਿਰੋਧੀ ਧਿਰ ਨੂੰ ਵੀ ਚੇਂਜ ਕਰਨਾ ਪੈ ਗਿਆ। ਜਿਹੜੇ ਮਤਲਬ ਉਹਨਾਂ ਨੇ ਇਸ ਗੱਲ ਤੇ ਵੀ ਅਮਨ ਕਾਨੂੰਨ ਦੇ ਉੱਤੇ ਜ਼ਿਆਦਾ ਉਹਨਾਂ ਨੇ ਬੋਲਣਾ ਸੀ, ਜਦੋਂ ਇਹ ਫੋਟੋ ਆ ਗਈ ਤਾਂ ਉਹਨਾਂ ਨੂੰ ਮਤਲਬ ਚੁੱਪ ਕਰਨਾ ਪਿਆ। ਤੇ ਹੁਣ ਜਿਹੜਾ ਉਹਨਾਂ ਨੂੰ ਵੀ ਸਮਾਂ ਮਿਲ ਗਿਆ ਵੀ ਅਸੀਂ ਇਸ ਤੇ ਕੱਲ ਨੂੰ ਕੀ ਮਤਲਬ ਗੱਲਬਾਤ ਕਰਾਂਗੇ, ਤੇ ਉਹਦਾ ਸਰਕਾਰ ਨੂੰ ਵੀ ਇਹ ਜਵਾਬ ਮਿਲ ਗਿਆ ਵੀ ਉਹ ਫੋਟੋ ਦਾ ਮੁੱਦਾ ਉਠਾਉਣਗੇ, ਕਿਉਂਕਿ ਜਿਹੜਾ ਮਤਲਬ ਮਾਹੌਲ ਹੈ ਜਿਹੜਾ ਉਹ ਵਿਰੋਧੀ ਧਿਰਾਂ ਵੱਲੋਂ ਹੀ ਕ੍ਰੀਏਟ ਕੀਤਾ ਗਿਆ।
ਡਾਕਟਰ ਸਾਹਿਬ, ਬਾਜਵਾ ਸਾਹਿਬ ਨੇ ਸ਼ੈਸ਼ਨ ਮੁਲਤਵੀ ਹੋਣ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕਰਕੇ ਇੱਕ ਸਵਾਲ ਖੜਾ ਕਰਤਾ ਹੈ ਸਰਕਾਰ ਦੇ ਉੱਪਰ। ਉਹਨਾਂ ਨੇ ਕਿਹਾ ਕਿ ਮੇਰੀ ਇੱਕ ਵੀਡੀਓ ਨਾਲ ਛੇੜਛਾੜ ਕੀਤੀ ਗਈ ਸੀ ਜਿਹਦੀ ਮੈਂ ਰਿਪੋਰਟ ਕਰਾਈ ਗਈ ਹੈ, ਤੇ ਕਹਿੰਦੇ ਪੁਲਿਸ ਵਾਲੇ ਕੋਈ FIR ਦਰਜ ਨਹੀਂ ਕਰ ਰਹੇ, ਤੇ ਉਹਨਾਂ ਨੇ ਯਾਨੀ ਹੁਣ ਕੋਰਟ ਨੂੰ ਅਪੀਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਵੀ ਮੈਂ ਕੋਰਟ ਜਾਵਾਂਗਾ, ਤੇ ਕਹਿੰਦੇ ਮੈਂ ਭਗਵੰਤ ਮਾਨ ਤੇ ਅਮਨ ਅਰੋੜਾ ਤੇ ਸਿੱਧਾ ਪਰਚਾ ਦਰਜ ਕਰਾਵਾਂਗਾ ਵੀ ਇਹ ਬੰਦੇ ਮੇਰੇ ਯਾਨੀ ਕਿ ਕਾਰਵਾਈ ਨਹੀਂ ਹੋਣ ਦੇ ਰਹੇ।
ਦੇਖੋ ਜੀ, FIR ਜ਼ਰੂਰ ਦਰਜ ਕਰਵਾਤੀ ਉਹਨਾਂ ਨੇ, 4 ਬੰਦਿਆਂ ਤੇ ਕਰੀ ਹੈ, ਮਾਨ ਸਾਹਿਬ ਤੇ ਕਰੀ ਹੈ, ਅਰੋੜਾ ਸਾਹਿਬ ਤੇ ਕਰੀ ਹੈ, ਚੀਮਾ ਸਾਹਿਬ ਤੇ ਕਰੀ ਹੈ ਤੇ ਕੇਜਰੀਵਾਲ ਸਾਹਿਬ ਤੇ ਕਰੀ।
ਜੀ ਜੀ।
ਚਾਰਾਂ ਬੰਦਿਆਂ ਦੇ ਨਾਂ ਨੇ FIR। Bajwa ਸਾਹਿਬ ਨੇ ਕਿਹਾ ਵੀ 2-4 ਦਿਨ ਮੈਂ ਵੇਟ ਕਰਾਂਗਾ, ਜੇ ਉਹ ਤੇ ਕੋਈ ਕਾਰਵਾਈ ਜਾਂ ਉਹਨਾਂ ਨੂੰ ਕੋਈ ਸਮਨਿੰਗ ਜਾਂ ਜਿਸ ਤਰ੍ਹਾਂ ਦਾ ਵੀ ਕੋਈ ਮੈਸੇਜ ਦੇ ਕੇ ਨਾ ਸੱਦੇ ਤਾਂ ਮੈਂ ਰੁੱਖ ਹਾਈ ਕੋਰਟ ਵੱਲ ਕਰਾਂਗਾ। ਉਸ ਤੋਂ ਹਾਈ ਕੋਰਟ ਦੇ ਵਿੱਚ ਮਤਲਬ ਵਕੀਲ ਕਰਕੇ ਜੋ ਫੈਸਲਾ ਫਿਰ ਗਾਹਾਂ ਜੱਜ ਸਾਹਿਬ ਕਰਨਗੇ ਉਹ ਸਾਰੀਆਂ ਧਿਰਾਂ ਨੂੰ ਸਿਰ ਮੱਥੇ ਪ੍ਰਵਾਨ ਕਰਨਾ ਹੁੰਦਾ।
ਕਿਉਂਕਿ ਡਾਕਟਰ ਸਾਹਿਬ, ਜਦੋਂ ਆਪਾਂ ਸਵੇਰੇ ਲਾਈਵ ਕਰਨ ਲੱਗੇ ਸੀ, ਮੈਂ ਉਸ ਤੋਂ ਬਾਅਦ ਚੋਂ ਦੇਖ ਰਿਹਾ ਸੀ ਕਿ ਲੋਕਾਂ ਦੇ ਜਿਹੜੇ ਪੱਖ ਆ ਰਹੇ ਸੀ, ਤਾਂ ਮੋਹਾਲੀ ਖਰੜ ਦੇ ਜਿਹੜੇ ਲੋਕ ਸੀਗੇ ਉਧਰ ਸਾਈਡ ਚੰਡੀਗੜ੍ਹ ਦੇ, ਉਹ ਇਹ ਕਹਿ ਰਹੇ ਸੀ ਵੀ ਆਹ ਸੈਸ਼ਨ ਹੋਏਗਾ ਤਾਂ ਸੈਸ਼ਨ ਦੇ ਵਿੱਚ ਸਾਡੀਆਂ ਗੱਲਾਂ ਹੋਣਗੀਆਂ ਵੀ ਜਿਹੜਾ ਪੰਜਾਬ ਦੇ ਵਿੱਚ ਗੁੰਡਾਵਾਦ ਸਿਸਟਮ ਵਧਿਆ ਪਿਆ, ਇਹ ਮੁੱਦੇ ਉੱਠਣੇ ਚਾਹੀਦੇ ਨੇ, ਲੋਕਾਂ ਦੇ ਹੱਕਾਂ ਦੀ ਗੱਲ ਹੋਣੀ ਚਾਹੀਦੀ ਹੈ, ਵੀ ਸੈਸ਼ਨ ਕਿਸੇ ਕਰਕੇ ਯਾਨੀ ਕਿ ਖਰਾਬ ਸਮਾਂ ਖਰਾਬ ਨਾ ਹੋਵੇ। ਤੇ ਡਾਕਟਰ ਸਾਹਿਬ, ਸਭ ਤੋਂ ਵੱਡੀ ਗੱਲ, ਸ਼੍ਰੋਮਣੀ ਅਕਾਲੀਦਲ ਨੇ ਸਵਾਲ ਖੜਾ ਕਰ ਦਿੱਤਾ ਹੈ ਕਿ ਤੁਸੀਂ 11 ਮਿੰਟ ਦੇ ਸੈਸ਼ਨ ਦੇ ਲਈ 2 ਕਰੋੜ ਰੁਪਇਆ ਕਿਉਂ ਖਰਾਬ ਕੀਤਾ?
ਦੇਖੋ ਜੀ, ਕਈ ਇਸ ਪਾਰਟੀ ਦੇ ਵੱਡੇ ਲੀਡਰ ਤਾਂ ਵਿਦੇਸ਼ ਦੇ ਵਿੱਚ ਚਲੇ ਗਏ।
ਜੀ
ਗੱਲ ਕਰੇ ਇਹ ਹੈ ਵੀ ਹੁਣ ਰੌਲਾ ਜਿਹੜਾ ਕੀ ਹੈ ਨਾ ਜੀ, ਜਿਹੜੀ ਇਹ ਪਿਰਤ ਪਾਈ ਹੈ ਇਹ ਪਿਛਲੀਆਂ ਸਰਕਾਰਾਂ ਦੀ ਹੋਈ ਪਾਈ ਹੋਈ ਹੈ। ਇਸੇ ਤਰ੍ਹਾਂ ਹੀ ਅਕਾਲੀਦਲ ਦੀ ਸਰਕਾਰ ਦੇ ਵਿੱਚ ਹੁੰਦਾ ਸੀ, ਇਸੇ ਤਰ੍ਹਾਂ ਹੀ ਕਾਂਗਰਸ ਦੀ ਸਰਕਾਰ ਦੇ ਵਿੱਚ ਹੁੰਦਾ ਸੀ।
ਜੀ ਜੀ
ਕੇਰਾਂ ਮਤਲਬ ਹੋਕਾ ਦੇ ਕੇ ਸੱਦ ਲੈਣੇ ਐਮਐਲਏ, ਸਾਰੀਆਂ ਵਿਰੋਧੀ ਪਾਰਟੀਆਂ ਦੇ ਵੀ ਵਿਧਾਨ ਸਭਾ ਦਾ ਇਜਲਾਸ ਸ਼ੁਰੂ ਹੋਊਗਾ ਐਮਰਜੈਂਸੀ, ਜਦੋਂ ਮਤਲਬ ਉੱਥੇ ਸਾਰੇ ਇਕੱਠੇ ਹੁੰਦੇ ਫਿਰ ਸ਼ਰਧਾਂਜਲੀਆਂ ਦੇ ਕੇ ਮੁਲਤਵੀ ਕਰ ਦਿੰਦੇ। ਉਹੀ ਗੱਲ ਇਹ ਹੁਣ ਹੋਈ ਹੈ। ਹੁਣ ਉਹ ਥੋੜਾ ਜਿਹਾ ਰੌਲਾ ਪਾ ਰਹੇ ਨੇ ਕਿਉਂਕਿ ਉਹ ਵਿਰੋਧੀ ਧਿਰਾਂ ਦੇ ਵਿੱਚ ਨੇ, ਤੇ ਜਦੋਂ ਉਹ ਰਾਜਕਰਤੀ ਪਾਰਟੀ ਦੇ ਵਿੱਚ ਹੁੰਦੇ ਸੀ ਤਾਂ ਕਰਦੇ ਉਹ ਉਦੋਂ ਵੀ ਇਹ ਇਸੇ ਤਰ੍ਹਾਂ ਸੀ। ਗੱਲ ਤਾਂ ਇਹ ਹੈ ਵੀ ਸਭ ਤੋਂ ਜਿਹੜਾ ਵੱਡਾ ਮੁੱਦਾ ਹੈ ਅੱਜ ਕੱਲ ਸੀਵਰੇਜ ਦੀ ਨਿਕਾਸੀ ਦਾ, ਕਿਉਂਕਿ ਥਾਂ ਥਾਂ ਦੇ ਸ਼ਹਿਰਾਂ ਦੇ ਵਿੱਚ ਸੀਵਰੇਜ ਦੇ ਨਾਲ ਸੜਕਾਂ ਭਰੀਆਂ ਪਈਆਂ ਨੇ, ਮਤਲਬ ਪਰਲੋਂ ਦੀ ਤਰ੍ਹਾਂ ਇੱਕ ਰੂਪ ਧਾਰਨ ਕਰ ਗਿਆ, 2-2 3-3 ਫੁੱਟ ਸੜਕਾਂ ਦੇ ਉੱਤੇ ਸੀਵਰੇਜ ਦਾ ਪਾਣੀ ਹੈ।
ਜੀ ਜੀ
ਸਭ ਤੋਂ ਮੇਨ ਮੁੱਦਾ ਤਾਂ ਇਹ ਹੈ ਵੀ ਜੇ ਵਿਰੋਧੀ ਧਿਰ ਜੇ ਚੱਕਣ ਗੱਲ ਕਰ, ਵਿਰੋਧੀ ਧਿਰਾਂ ਗਰਾਊਂਡ ਜ਼ੀਰੋ ਨਾਲ ਨਹੀਂ ਜੁੜੇ ਹੋਏ, ਇਹ ਚੰਡੀਗੜ੍ਹ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ, ਹੈਲੀਕਾਪਟਰਾਂ ਦੇ ਵਿੱਚ ਜਾਂਦੇ ਨੇ, ਇਹਨਾਂ ਨੂੰ ਸੜਕਾਂ ਤੇ ਉੱਤੇ ਖੜੇ ਪਾਣੀ ਨਾਲ ਕੋਈ ਸੰਬੰਧ ਨਹੀਂ।
ਜੀ,
ਇਸ ਕਰਕੇ ਮਤਲਬ ਇਹ ਵੀ ਇੱਕ ਟਲਣ ਦਾ ਬਹਾਨਾ ਭਾਲਦੇ ਸੀਗੇ, ਉਹ ਟਲਣ ਦਾ ਬਹਾਨਾ ਇਹਨਾਂ ਨੂੰ ਮਿਲ ਗਿਆ।
ਕਿਉਂਕਿ ਜਿਹੜਾ ਆਮ ਲੋਕਾਂ ਦੀ ਮੁਸ਼ਕਲ ਹੈ ਉਹਨਾਂ ਦੇ ਉੱਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈ, ਉਹਨਾਂ ਨੂੰ ਕੋਈ ਵਿਰੋਧੀ ਧਿਰ ਦੀ ਨੂੰ ਦਿਖਦੀ ਨਹੀਂ ਉਹਨਾਂ ਮੁਸ਼ਕਲਾਂ, ਆਮ ਲੋਕਾਂ ਦੀ ਮੁਸ਼ਕਲਾਂ ਕੋਈ ਚੱਕਦਾ ਹੀ ਨਹੀਂ ਤਾਂ ਕਿ ਮਾਨ ਸਾਹਿਬ ਤੱਕ ਪਹੁੰਚ ਸਕਣ। ਇਹ ਉਦੋਂ ਇਹ ਲੋਕਾਂ ਦੇ ਮੂੰਹ ਯਾਨੀ ਕਿ ਜਿੱਪ ਲੱਗ ਜਾਂਦੀ ਇਹਨਾਂ ਦੇ ਮੂੰਹ ਨੂੰ।
ਹਾਂਜੀ, ਫਿਰ ਤਾਂ ਹੀ ਤਾਂ ਗੱਲ ਤਾਂ ਹੀ ਜੇ ਇਹ ਲੋਕਾਂ ਦੇ ਮੁੱਦੇ ਚੱਕਦੇ ਹੁੰਦੇ ਫਿਰ ਤਾਂ ਮਤਲਬ ਲੋਕ ਇਹਨਾਂ ਨੂੰ ਦੁਬਾਰੇ ਬਣਾ ਲੈਂਦੇ। ਜੇ ਲੋਕਾਂ ਦੇ ਮੁੱਦੇ ਨਹੀਂ ਚੱਕਦੇ, ਪਰਸਨਲ ਮੁੱਦੇ ਚੱਕਦੇ ਨੇ ਜਾਂ ਮੌਜ ਮਸਤੀਆਂ ਕਰਦੇ ਨੇ ਜਾਂ ਮਤਲਬ ਖਜ਼ਾਨੇ ਤੇ ਅੱਖ ਰੱਖਦੇ, ਇਸੇ ਕਰਕੇ ਇਹਨਾਂ ਨੂੰ ਸਾਈਡ ਤੇ ਕੀਤਾ ਹੈਗਾ। ਤੇ ਜੇ ਹੁਣ ਵਾਲੀ ਪਾਰਟੀ ਵੀ ਇਹੀ। ਹਾਂਜੀ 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 ਹਾਂਜੀ
ਹੈਲੋ ਡਾਕਟਰ ਸਾਹਿਬ, ਇੱਕ ਹਰਪਾਲ ਚੀਮਾ ਦਾ ਬਿਆਨ ਵੀ ਪਲਟਵਾਰ ਕੀਤਾ ਹਰਪਾਲ ਚੀਮਾ ਨੇ ਬਾਜਵਾ ਜੀ ਤੇ,
ਇਹ ਵਧੀਆ ਚੱਲ ਸਿੱਖ ਲਾ ਦੀ। ਹਾਂਜੀ, ਹਰਪਾਲ ਚੀਮਾ ਸਾਹਿਬ ਦਾ ਕਿਹਾ, ਕਾਫੀ ਕੁਝ ਬੋਲੇ ਨੇ ਉਹਨਾਂ ਨੇ, ਡਰੱਗ ਤੇ ਵੀ ਬੋਲਿਆ ਤੇ ਤਸਕਰਾਂ ਦਾ ਨਾਂ ਵੀ ਲਿਆ ਮਤਲਬ, ਤੇ ਹੋਰ ਹਿਸਾਬ ਨੂੰ ਮਤਲਬ ਕੋਸ਼ਿਸ਼ ਇਹ ਹੈ ਵੀ ਸਰਕਾਰ ਦੀ ਵੀ ਦੇਖੋ ਇਹ ਤੇ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਵਿਰੋਧੀ ਧਿਰ ਵਾਲੇ ਵੀ ਰਾਜਨੀਤੀ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਪੰਜਾਬ ਇੱਕ ਬਾਰਡਰ ਏਰੀਆ, ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਸੰਵੇਦਨਸ਼ੀਲ ਮੁੱਦੇ ਨੇ, ਇਹਨਾਂ ਦੇ ਉੱਤੇ ਰਾਜਨੀਤੀ ਨਾ ਕੀਤੀ ਜਾਵੇ। ਪੰਜਾਬ ਨੂੰ ਕਈ ਇਸ ਤਰ੍ਹਾਂ ਦੇ ਜਿਹੜੇ ਦੁਖਾਂਤ ਨੇ ਇਹਨਾਂ ਚੋਂ ਕੱਢਣ ਦੀ ਇੱਕ ਮਤਲਬ ਇਹਨਾਂ ਨੂੰ ਸਕੀਮ ਬਣਾਉਣੀ ਚਾਹੀਦੀ ਹੈ, ਕੋਈ ਪਲਾਨ ਬਣਾ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਲੇ ਪਾਸੇ ਚੱਲਣਾ ਚਾਹੀਦਾ। ਸਿਆਸਤ ਕਰਨ ਵਾਸਤੇ ਹੋਰ ਮੁੱਦੇ ਕਾਫੀ ਨੇ। ਬਜਟ ਇਜਲਾਸ ਤੋਂ ਬਾਅਦ ਆਪਦੀਆਂ ਰੈਲੀਆਂ ਮੁਜ਼ਾਹਰਿਆਂ ਦੇ ਵਿੱਚ ਕਿੰਨੀ ਮਰਜ਼ੀ ਸਿਆਸਤ ਕਰੀ ਜਾਣ, ਇੱਕ ਦੂਜੇ ਨੂੰ ਗਾਲੀ ਗਲੋਚ ਹੈ ਜੋ ਬੋਲੀ ਜਾਣ।
ਕਿਉਂਕਿ ਡਾਕਟਰ ਸਾਹਿਬ ਅੱਜ ਦਾ ਜਿਹੜਾ ਮੇਨ ਮੁੱਦਾ ਸੀ ਉਹ ਬੇਅਦਬੀਆਂ ਦੇ ਬਿੱਲ ਨੂੰ ਲੈ ਕੇ ਆਉਣਾ ਸੀ, ਉਹ ਵੀ ਰਹਿ ਗਿਆ, ਉਹ ਵੀ ਗੱਲਬਾਤ ਨਹੀਂ ਹੋ ਸਕੀ। ਦੇਖੋ
ਦੇਖੋ ਜੀ, ਬੇਅਦਬੀਆਂ ਦੇ ਮੁੱਦੇ ਦਾ ਸਾਰਾ ਪਤਾ ਹੀ ਹੈ। 2016 ਦੇ ਵਿੱਚ ਕਾਂਗਰਸ ਵੱਲੋਂ, ਅਕਾਲੀਦਲ ਵੱਲੋਂ ਕੀਤਾ ਗਿਆ, 18 ਦੇ ਵਿੱਚ ਕਾਂਗਰਸ ਵੱਲੋਂ ਕੀਤਾ ਗਿਆ ਬਿੱਲ ਪਾਸ।
ਜੀ
ਗੱਲ ਕਰਤਾ ਹਾਂ ਜਦੋਂ ਸੈਂਟਰ ਤੱਕ ਇਹ ਬਿੱਲ ਪਾਸ ਨਹੀਂ ਹੁੰਦਾ, ਤੇ ਹੁਣ ਦੇਖੋ ਵੀ ਹੁਣ ਜਿਹੜੇ ਇਹ ਗਰਾਊਂਡ ਜ਼ੀਰੋ ਤੋਂ ਉੱਠ ਕੇ ਇਹ ਮਤਲਬ ਇਸ ਤਰ੍ਹਾਂ ਦਾ ਬਿੱਲ ਬਣਾਉਣ ਵਾਸਤੇ ਹੈ, ਇਹਨਾਂ ਨੇ ਕਾਫੀ ਵਿੱਚ ਅਮੈਂਡਮੈਂਟ ਕੀਤੀਆਂ ਹੋਈਆਂ ਨੇ।
ਸਰਕਾਰ ਨੂੰ ਵੀ ਚਾਹੀਦਾ, ਸੈਂਟਰ ਸਰਕਾਰ ਨੂੰ ਵੀ ਚਾਹੀਦਾ ਵੀ ਬੇਅਦਬੀਆਂ ਦਾ ਕਾਨੂੰਨ ਹੈ ਜਿਹੜਾ ਉਹ ਬਣਾਇਆ ਜਾਣਾ ਚਾਹੀਦਾ, ਤੇ ਜਿਹੜੇ ਦੋਸ਼ੀ ਹੋਣ, ਦੋਸ਼ੀਆਂ ਦੇ ਨਾਲ ਉਹਨਾਂ ਦੇ ਮਾਸਟਰਮਾਈਂਡ ਪਲੈਨਰ ਹੋਣਗੇ ਸਾਰੇ, ਉਹ ਸਾਰੇ ਇਸ ਲਪੇਟੇ ਦੇ ਵਿੱਚ ਆ ਕੇ ਮਤਲਬ ਸਜ਼ਾ ਦੇਣੀ ਚਾਹੀਦੀ ਹੈ, ਤਾਂ ਕਿ ਕੋਈ ਇਸ ਤਰ੍ਹਾਂ ਦੀ ਗੱਲ ਸੋਚ ਜਾਂ ਕੋਈ ਪਲਾਨ ਵੀ ਨਾ ਬਣਾ ਸਕੇ ਵੀ ਬੇਅਦਬੀ ਦੇ ਉੱਤੇ ਸਿਆਸਤ ਕੀਤੀ ਜਾ ਸਕੇ।
ਕਿਉਂ? ਮੈਂ ਤੁਹਾਨੂੰ ਇੱਕ ਹੋਰ ਅਪਡੇਟ ਦੇਣਾ, ਸੁਨੀਲ ਜਾਖੜ ਜੀ ਨੇ ਇੱਕ ਛੋਟੀ ਜਿਹੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹ ਸ਼ਾਇਦ ਪੀਟੀਸੀ ਦੀ ਕਿਸੇ ਖਬਰ ਦੇ ਵਿੱਚ ਆ ਰਹੀ ਸੀ। ਉਹਨਾਂ ਨੇ ਇਹੀ ਗੱਲ ਕਹੀ ਹੈ, ਕਹਿੰਦੇ ਵੀ ਭਗਵੰਤ ਮਾਨ ਸਾਹਿਬ ਨੇ ਰੌਲਾ ਪਾਇਆ ਸੀ ਅਸੀਂ ਬੇਅਦਬੀ ਬਿੱਲ ਲੈ ਕੇ ਆਵਾਂਗੇ, ਬੇਅਦਬੀ ਬਿੱਲ ਲੈ ਕੇ ਆਵਾਂਗੇ, ਤਾਂ ਕਹਿੰਦੇ ਅੱਜ ਗੱਲਬਾਤ ਕੋਈ ਹੋਈ ਹੋਈ ਨਹੀਂ, ਤਾਂ ਕਹਿੰਦੇ ਰੌਲਾ ਕਿਉਂ ਪਾਉਂਦੇ ਹੋ, ਕਹਿੰਦੇ ਬੇਅਦਬੀ ਦਾ ਬਿੱਲ ਲੈ ਕੇ ਆਓ ਜੇ ਤੁਸੀਂ ਸੱਚੇ ਹੋ। ਉਹਨਾਂ ਨੇ ਭਗਵੰਤ ਮਾਨ ਸਵਾਲ ਖੜਾ ਕਰਤਾ ਹੈ।
ਦੇਖੋ ਜੀ, ਬਿੱਲ ਜ਼ਰੂਰ ਲੈ ਕੇ ਆਉਣਗੇ, ਬਿੱਲ ਇੱਥੋਂ ਪਾਸ ਵੀ ਹੋ ਜਾਊਗਾ ਵਿਧਾਨ ਸਭਾ ਚੋਂ, ਗਾਹਾਂ ਗਵਰਨਰ ਸਾਹਿਬ ਕੋਲੇ ਜਾਊਗਾ, ਉਦੋਂ ਗਵਰਨਰ ਸਾਹਿਬ ਦੀ ਮਰਜ਼ੀ ਹੈ, ਜਦੋਂ ਸੈਂਟਰ 'ਚ ਜਾਊ ਉਹ ਜਾਂ ਰਾਸ਼ਟਰਪਤੀ ਸਾਹਿਬ ਕੋਲੇ ਜਾਣਗੇ, ਦੇਖੋ ਮਾਨਯੋਗ ਹੁੰਦੇ ਨੇ ਆਪਣੇ ਉਹਨਾਂ ਕੋਲੇ, ਉਹ ਫਿਰ ਉਦੋਂ ਉਹਨਾਂ ਦਾ ਮਸਲਾ ਜਾ ਰਿਹਾ। ਬਿੱਲ ਤਾਂ ਜ਼ਰੂਰ ਪਾਸ ਹੋਵੇਗਾ, ਬਿੱਲ ਇੱਥੋਂ ਵਿਧਾਨ ਸਭਾ ਦੇ ਵਿੱਚੋਂ ਬੇਅਦਬੀ, ਕਿਉਂਕਿ ਬੇਅਦਬੀ ਦਾ ਮੁੱਦਾ ਪੰਜਾਬ ਦਾ ਇੱਕ ਸੰਵੇਦਨਸ਼ੀਲ ਮੁੱਦਾ ਹੈ, ਸਾਰਾ ਪੰਜਾਬ ਇਸ ਮਸਲੇ ਦੇ ਉੱਤੇ ਇੱਕ ਹੈ ਵੀ ਹਾਂ ਬਾਕੀ ਇਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ, ਜੋ ਵੀ ਦੋਸ਼ੀ ਇਹ ਗਰੁੱਪ ਹੁੰਦਾ, ਇਹ ਇਕੱਲਾ ਇੱਕ ਬੰਦਾ ਦੋਸ਼ੀ ਨਹੀਂ ਹੁੰਦਾ ਜੀ, ਦੋਸ਼ੀ ਇਹਦਾ ਗਰੁੱਪ ਹੁੰਦਾ, ਉਹ ਗਰੁੱਪ ਦੇ ਵਿੱਚ ਗਾਹਾਂ ਪਲੈਨਰ ਹੁੰਦੇ ਨੇ, ਪਲੈਨਰਾਂ ਦਾ ਗਾਹਾਂ ਇੱਕ ਮਾਸਟਰਮਾਈਂਡ ਹੁੰਦਾ। ਜਿੰਨਾ ਚਿਰ ਮਤਲਬ ਮਾਸਟਰਮਾਈਂਡ ਤੱਕ ਨਹੀਂ ਪਹੁੰਚਿਆ ਜਾਂਦਾ, ਓਨਾ ਚਿਰ ਇਹ ਜਿਹੜਾ ਕਾਨੂੰਨ ਹੈ ਕੋਈ ਬਹੁਤਾ ਸਾਰਥਕ ਨਹੀਂ ਹੋਣਾ, ਕਿਉਂਕਿ ਜਿਹੜੇ ਲੋਕ ਖਰੀਦੋ ਫਰੋਖਤ ਕਰ ਲੈਂਦੇ ਨੇ ਜਾਂ ਕੋਈ ਉਹਨੂੰ ਕਿਸੇ ਹੋਰ ਤਰ੍ਹਾਂ ਦਾ ਰੰਗ ਰੂਪ ਦੇ ਕੇ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੰਦੇ ਨੇ, ਉਹ ਪਾਕ ਸਾਫ਼ ਬਾਹਰ ਬੈਠੇ ਰਹਿ ਜਾਂਦੇ ਨੇ।
ਪਰ ਇੱਕ ਗੱਲ ਹੈ ਨਾ ਡਾਕਟਰ ਸਾਹਿਬ, ਸਵਾਲ ਤਾਂ ਇਹ ਵੀ ਉੱਠਦਾ ਹੈ, ਜੇਕਰ ਇਹ ਸੈਸ਼ਨ ਹੁੰਦਾ ਤਾਂ ਕਈ ਪੰਜਾਬ ਦੇ ਮੁੱਦੇ ਤੇ ਗੱਲਬਾਤ ਹੁੰਦੀ, ਜਿਵੇਂ ਤੁਸੀਂ ਕਹਿ ਰਹੇ ਹੋ ਸੀਵਰੇਜ ਸਿਸਟਮ, ਮੈਨੂੰ ਪਤਾ ਤੁਹਾਡੇ ਉੱਥੇ ਵੀ ਸੀਵਰੇਜ ਸਿਸਟਮ ਦਾ ਬੁਰਾ ਹਾਲ ਹੈ, ਸਾਡੇ ਵੀ ਹੈ, ਕਈ ਜ਼ਿਲ੍ਹਿਆਂ ਵਿੱਚ ਹੈ। ਤਾਂ ਸਰਕਾਰ ਨੇ ਕੱਲ੍ਹ 10 ਵਜੇ ਸਮੇਂ ਰੱਖਤਾ, ਕੱਲ੍ਹ ਤੋਂ ਸਾਵਣ ਦਾ ਸ਼ੁਰੂ ਹੈ, ਤੁਹਾਨੂੰ ਪਤਾ ਸਾਵਣ ਦਾ ਸੱਤਰ ਵੀ ਆਪਣੇ ਵਿਧਾਨ ਸਭਾ ਰੱਖਿਆ ਜਾਂਦਾ ਹੈ। ਤੁਹਾਨੂੰ ਲੱਗਦਾ ਹੈ ਵੀ ਜਿਹੜੇ ਮੁੱਦੇ ਤੇ ਗੱਲਬਾਤ ਹੋਣੀ ਸੀ ਇਹ ਹੋ ਸਕੇਗੀ ਜਾਂ ਨਹੀਂ?
ਦੇਖੋ ਜੀ, ਗੱਲਬਾਤ ਤਾਂ ਜ਼ਰੂਰ ਹੋਊਗੀ, ਟਾਈਮ ਵੀ ਮਿਲੂਗਾ। ਵਿਰੋਧੀ ਧਿਰਾਂ ਕੋਲੇ ਇੰਨੇ ਮੁੱਦੇ ਨਹੀਂ ਹਨ ਜਿੰਨੇ ਉਹਨਾਂ ਨੇ ਕਾਨੂੰਨ ਪਾਸ ਕਰ ਲੈਣੇ ਨੇ। ਉਹ ਹੁਣ ਮਤਲਬ ਤਿਆਰੀ ਕਰੀ ਜਾਂਦੇ ਨੇ। ਉਹਨਾਂ ਨੇ ਕੈਬਨਿਟ ਦੀ ਮੀਟਿੰਗ ਬੁਲਾ ਕੇ ਜਿਹੜੇ ਮੁੱਦੇ ਕੱਲ੍ਹ ਨੂੰ ਪਾਸ ਕਰਨੇ ਨੇ, ਜਿਹੜੇ ਮੁੱਦੇ ਦੇ ਉੱਤੇ ਕੀ ਬੋਲਣਾ, ਕੌਣ ਕੀ ਬੋਲੂਗਾ, ਉਹ ਸਾਰੇ ਦੀ ਤਿਆਰੀ ਹੈ ਜਿਹੜੀ ਉਹ ਕਰ ਰਹੇ ਨੇ। ਵਿਰੋਧੀ ਧਿਰ ਵਾਲੇ ਤਾਂ ਆਹ ਜਿਹੜੀ ਇੱਕ ਫੋਟੋ ਹੁਣ ਨਵੀਂ ਮਤਲਬ ਵਾਇਰਲ ਹੋਈ ਹੈ, ਇਹਦੇ 'ਚ ਉਲਝ ਕੇ ਰਹਿ ਗਈ
ਜੀ।
ਇਸ ਕਰਕੇ ਮਤਲਬ ਇਹਨਾਂ ਨੂੰ ਜਿਹੜੇ ਪੰਜਾਬ ਦੇ ਮੁੱਦੇ ਨੇ।
ਪਾ ਦਿਓ, ਜੇ ਫੋਟੋ ਬਾਰੇ ਪਤਾ ਹੈ ਤਾਂ ਦਰਸ਼ਕਾਂ ਨੂੰ ਚਾਨਣਾ ਪਾ ਦਿਓ।
ਇਹ ਫੋਟੋ ਇੱਕ MLA ਹੈ ਜੀ, MLA ਦੀ ਫੋਟੋ ਉਸ ਬੰਦੇ ਦੇ ਨਾਲ ਹੈ ਜਿਹੜੇ ਬੰਦੇ ਦੇ ਮਤਲਬ ਉਹਦੇ ਤੇ ਦੋਸ਼ ਹੈ ਵੀ ਇਸ ਬੰਦੇ ਨੇ ਗੋਲੀ ਮਾਰੀ ਹੈ ਜਾਂ ਇਸ ਬੰਦੇ ਨੇ ਫਾਇਰਿੰਗ ਕਰੀ ਹੈ। ਉਹ ਬੰਦਾ ਐਨਕਾਊਂਟਰ ਦੇ ਵਿੱਚ ਵੀ ਸ਼ਾਇਦ ਮਾਰਿਆ ਗਿਆ, ਮੈਨੂੰ ਇਸ ਗੱਲ ਦਾ ਹਾਲੇ ਕਲੀਅਰ ਹੋਣ ਵਾਲੀ ਹੈ ਗੱਲ ਵੀ ਉਹ ਜਿਹੜੇ ਵੀ ਬੰਦੇ ਮਤਲਬ ਐਨਕਾਊਂਟਰ ਦੇ ਵਿੱਚ ਆ ਗਏ, ਐਨਕਾਊਂਟਰ ਤੋਂ ਗਾਹਾਂ ਉਹ ਆਪਣਾ ਵਰਮਾ ਸਾਹਿਬ ਦਾ ਜਿਹੜਾ ਸੀਗਾ ਉਹਦਾ ਮਤਲਬ ਗੋਲੀ ਕਾਂਡ ਆ ਗਿਆ, ਉਹਦੇ ਨਾਲ ਸੰਬੰਧਿਤ ਜਿਹੜਾ ਬੰਦਾ ਸੀਗਾ ਉਹਦੀ ਫੋਟੋ ਇੱਕ ਮਤਲਬ ਮੌਜੂਦਾ MLA ਨਾਲ ਹੈ। ਉਹ ਕਿਹੜੀ ਪਾਰਟੀ ਦਾ ਉਹ ਬਾਅਦ ਚ ਹੁਣ ਪਤਾ ਲੱਗਣ ਵਾਲੀ ਗੱਲ ਹੈ।
ਉਹ ਹੈ ਅਬੋਹਰ ਦਾ ਹੀ ਹੈ। ਮਤਲਬ ਇਸ ਕਰਕੇ ਥੋੜਾ ਜਿਹਾ ਜਿਹੜਾ ਸਾਰਾ ਕੱਲ ਦਾ ਪ੍ਰੋਗਰਾਮ ਹੈ ਉਹ ਸਾਰਾ ਇਹਦੇ ਵਿੱਚ ਥੋੜਾ ਜਿਹਾ ਹੁਣ ਮਤਲਬ ਉਹ ਆ ਜਾਊਗਾ।
ਕਿਉਂਕਿ ਡਾਕਟਰ ਸਾਹਿਬ ਸਵਾਲ ਪਤਾ ਹੈ ਉੱਥੇ ਕੀ ਖੜੇ ਹੋਏ ਨੇ, ਜਿਹੜਾ ਉਹ ਯਾਨੀ ਕਿ ਬੰਦਾ ਮਾਰਿਆ ਗਿਆ ਹੈ, ਉਹ ਵਪਾਰੀ ਹੈ, ਉਹਦੇ ਭਰਾ ਦੇ ਯਾਨੀ ਬੜਾ ਇੱਕ ਭਾਵਨਾਤਮਕ ਬਿਆਨ ਦਿੱਤਾ ਹੈ। ਉਹ ਕਹਿੰਦੇ ਵੀ ਸਾਨੂੰ ਹੁਣ ਕਹਿੰਦੇ ਵੀ ਗੁੰਡਾ ਅਨਸਰਾਂ ਤੋਂ ਇੰਨਾ ਡਰ ਪੈ ਗਿਆ ਕਿ ਕਹਿੰਦੇ ਅਸੀਂ ਆਪਣੇ ਘਰਾਂ ਦੇ ਵਿੱਚ ਹੀ ਉਹਨਾਂ ਦਾ ਪੂਰਾ ਪਰਿਵਾਰ ਡਰਿਆ ਹੋਇਆ ਇਸ ਘਟਨਾ ਤੋਂ ਬਾਅਦ, ਮੰਨਦੇ ਹੋ? ਪੂਰਾ ਪਰਿਵਾਰ ਡਰ ਰਿਹਾ, ਬਾਹਰ ਨਹੀਂ ਨਿਕਲ ਰਹੇ ਉਹ ਬੰਦੇ।
ਦੇਖੋ ਜੀ, ਡਰ ਕੇ ਤਾਂ ਰਿਹਾ ਨਾ ਹੁੰਦਾ ਹੀ ਹੈ, ਡਰ ਤਾਂ ਹੁੰਦਾ ਹੈਗਾ ਵੀ ਹੈ। ਗੱਲ ਕਰ ਫਿਰ ਹੁਣ ਮਤਲਬ ਜਦੋਂ ਇਹਨਾਂ ਜਿਹੜੇ ਇਸ ਤਰ੍ਹਾਂ ਦੇ ਅਨਸਰ ਹੁੰਦੇ ਨੇ, ਇਹਨਾਂ ਨੂੰ ਸਿਆਸੀ ਸਹਿ ਹੁੰਦੀ ਹੈ, ਸਿਆਸੀ ਪੁਸ਼ਤ ਪਨਾਹੀ ਹੁੰਦੀ ਹੈ। ਉਹ ਕਿਸੇ ਵੀ ਪਾਰਟੀ ਦਾ ਲੀਡਰ ਹੋ ਸਕਦਾ ਹੈ। ਅਸੀਂ ਜਿਹੜੇ ਆਮ ਲੋਕ ਆ, ਸਾਨੂੰ ਮਤਲਬ ਲੋਕਾਂ ਦੇ ਉੱਤੇ ਜਿਹੜੇ ਇਹ ਰਾਜਸੀ ਲੋਕ ਨੇ, ਇਹਨਾਂ ਦੇ ਉੱਤੇ ਪ੍ਰੈਸ਼ਰ ਪਾਉਣਾ ਚਾਹੀਦਾ ਵੀ ਤੁਹਾਨੂੰ ਅਸੀਂ ਵੋਟਾਂ ਪਾਉਂਦੇ ਹਾਂ, ਤੁਸੀਂ ਸਾਡੇ ਉੱਤੇ ਡੰਡਾ ਤੇ ਗੋਲੀਆਂ ਭਰਾਉਣ ਵਾਲਿਆਂ ਨੂੰ ਪਨਾਹ ਦੇਣ ਲੱਗ ਜਾਂਦੇ ਹੋ। ਬਦਕਿਸਮਤੀ ਇਹ ਹੈ ਵੀ ਅਸੀਂ ਲੋਕ ਪਾਰਟੀਆਂ ਦੇ ਵਿੱਚ ਵੰਡੇ ਹੁੰਦੇ ਆ, ਜਿਹੜੇ ਅਸਲ ਮੁੱਦੇ ਹੁੰਦੇ ਨੇ ਉਹਨਾਂ ਤੇ ਧਿਆਨ ਸਾਡਾ ਵੀ ਨਹੀਂ ਰਹਿਣ ਦਿੰਦੇ ਇਹ ਲੋਕ, ਹੋਰ ਪਾਸੇ ਹੀ ਸਾਨੂੰ ਘੁਮਾ ਕੇ ਮਤਲਬ ਚਿਕਨੀਆਂ ਚੋਪੜੀਆਂ ਗੱਲਾਂ ਕਰਕੇ ਸਾਡੀਆਂ ਵੋਟਾਂ ਬਟੋਰ ਲੈਂਦੇ ਨੇ। ਉਦੋਂ ਬਾਅਦ ਇਹ ਮਾਰ ਮਰਾਈ, ਕੁੱਟ ਲੁੱਟ, ਉਹ ਸਾਰਿਆਂ ਨੂੰ ਤਰਜੀਹ ਦਿੰਦੇ ਨੇ। ਮਤਲਬ ਉਧਰ ਜਾਣਾ ਨਹੀਂ ਚਾਹੀਦਾ। ਇਹ ਜਿੰਨਾ ਚਿਰ ਸਾਰੇ ਲੋਕ ਜਥੇਬੰਦ ਨਹੀਂ ਹੁੰਦੇ, ਇਹ ਮਤਲਬ ਆਪਦੀ ਸਿਆਸਤ ਇਸੇ ਤਰ੍ਹਾਂ ਕਰਦੇ ਰਹਿਣਗੇ ਜਿਹੜੇ ਸਿਆਸੀ ਲੋਕ ਨੇ।
ਚਲੋ ਡਾਕਟਰ ਸਾਹਿਬ ਹੈ ਨਾ ਮੁੱਦੇ ਵਾਲਾ ਨਾ, ਚਲੋ ਆਪਾਂ ਮੰਨ ਲੈਂਦੇ ਹਾਂ ਕੱਲ ਸੈਸ਼ਨ ਸ਼ੁਰੂ ਹੁੰਦਾ 10 ਵਜੇ, ਤੇ ਚਲੋ 10 ਨਹੀਂ 11 ਵਜੇ ਲਾ ਲਓ, ਜਦੋਂ ਵੀ ਸ਼ੁਰੂ ਹੋਏਗਾ ਤਾਂ ਉਸਦੇ ਵਿੱਚ ਪਹਿਲਾਂ ਤਾਂ ਬਹਿਸਬਾਜ਼ੀ ਹੋਏਗੀ। ਤੁਹਾਨੂੰ ਲੱਗਦਾ ਵੀ ਕੱਲ੍ਹ ਸੈਸ਼ਨ ਦੇ ਵਿੱਚ ਬੇਅਦਬੀ ਦਾ ਮੁੱਦਾ ਮੇਨ ਹੈ, ਨਸ਼ਿਆਂ ਦਾ ਮੁੱਦਾ ਮੇਨ ਹੈ, ਤੇ ਇਹਨਾਂ ਦੇ ਉੱਪਰ ਜੇ ਗੱਲਬਾਤ ਹੋਏਗੀ ਤਾਂ ਉਹਨੂੰ ਕਿੰਨਾ ਸਮਾਂ ਲੱਗ ਸਕਦਾ ਹੈ ਬਿੱਲ ਪਾਸ ਹੋਣ ਨੂੰ? ਕਿਉਂਕਿ ਬਿੱਲ ਕਿੱਥੇ ਕਿੱਥੇ ਜਾਏਗਾ, ਗੱਲਬਾਤ ਕਿਵੇਂ ਹੋਏਗੀ, ਵਿਰੋਧੀ ਵੀ ਸਵਾਲ ਖੜੇ ਕਰਨਗੇ ਨਾ।
ਦੇਖੋ ਜੀ, ਵਿਰੋਧੀ ਤੇ ਫਿਰ ਵਿਰੋਧੀਆਂ ਦੇ ਜਿਹੜੇ ਲੀਡਰ ਨੇ ਉਹ ਬੋਲ ਲੈਣਗੇ, 5-6 ਮੁੱਦੇ ਨੇ। ਦੇਖੋ, ਬੇਅਦਬੀ ਦਾ ਮੁੱਦਾ ਆ ਗਿਆ ਜੀ, ਇਹ ਭਾਖੜਾ ਬਿਆਸ ਵਾਲਾ ਪਾਣੀ ਵਾਲਾ ਮੁੱਦਾ ਆ ਗਿਆ, ਤੇ ਹੋਰ ਨੇ ਤਿੰਨ ਮੁੱਦੇ ਜਿਹੜੇ ਵੱਡੇ, ਅਮਨ ਕਾਨੂੰਨ ਦਾ ਮੁੱਦਾ ਆ ਗਿਆ, ਗੈਂਗਸਟਰਵਾਦ ਵਾਲਾ ਮੁੱਦਾ ਆ ਗਿਆ।
ਜੀ।
ਇਹ ਮੁੱਦੇ ਨੇ, ਇਹਨਾਂ ਦੇ ਉੱਤੇ ਹੀ ਕਰਨਗੇ। ਤੇ ਜਿਹੜੇ ਹੋਰ ਛੋਟੇ ਮਸਲੇ ਨੇ ਉਹਨਾਂ ਨੂੰ ਤਾਂ ਬਸ ਜੈ ਹੋ ਕਹਿ ਕੇ ਉਹ ਪਾਸ ਕਰ ਦੇਣਗੇ ਤੇ ਸਾਰਾ ਕੰਮ ਕੰਪਲੀਟ ਹੋ ਜਾਊਗਾ। ਇਹ ਗੱਡੀਆਂ ਚੜ੍ਹ ਕੇ ਆਪੋ ਆਪਦੇ ਹਲਕਿਆਂ ਨੂੰ ਚੱਲ ਪੈਣਗੇ, ਜਿਹੜਾ ਇਹਨਾਂ ਨੂੰ ਖਰਚਾ ਮਿਲੂਗਾ ਉਹ ਖਰਚਾ ਲੈ ਲੈਣਗੇ। ਤੇ ਪੰਜਾਬ ਦੇ ਵਿੱਚ ਮਸਲੇ ਉੱਥੇ ਖੜੇ ਦੇ ਖੜੇ।
ਤੁਹਾਨੂੰ ਲੱਗਦਾ ਨਹੀਂ ਜਿਵੇਂ ਅੱਜ ਸੈਸ਼ਨ ਸ਼ੁਰੂ ਹੁੰਦੇ ਹੀ ਪ੍ਰਤਾਪ ਸਿੰਘ ਬਾਜਵਾ, ਕੁਲਤਾਰ ਸਿੰਘ ਸੰਧੂ ਤੋਂ ਪਹਿਲੇ ਹੀ ਬੋਲ ਪਏ, ਉਹ ਜੇਕਰ ਉਹ ਅਜਿਹਾ ਨਾ ਬੋਲਦੇ ਤਾਂ ਹੋ ਸਕਦਾ ਸੈਸ਼ਨ ਚੱਲ ਸਕਦਾ ਸੀ, ਅੱਜ ਹੀ ਮੁੱਦਿਆਂ ਤੇ ਗੱਲਬਾਤ ਹੋ ਸਕਦੀ ਸੀ।
ਦੇਖੋ ਜੀ, ਬੋਲਣਾ ਤਾਂ ਫਿਰ ਹੁਣ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਗਈ, ਉਹਨਾਂ ਨੂੰ ਇਸ ਗੱਲ ਦਾ ਵੀ ਜਿਹੜੀ ਸਾਡੀ ਮੇਰੀ ਵੀਡੀਓ ਹੈ ਇਹ ਐਡਿਟ ਕੀਤੀ ਹੋਈ ਹੈ। ਹੁਣ ਇਹ ਦੇਖੋ ਜਦੋਂ ਕੋਈ ਜਾਂਚ ਹੋਊਗੀ ਜਾਂ ਕੋਈ ਕਮੇਟੀ ਬਣੂਗੀ ਜਾਂ ਕੋਰਟਾਂ ਜਾਂ ਥਾਣੇ ਮਤਲਬ ਉਹ ਜਾਂਚ ਕਰਨਗੇ, ਫਿਰ ਪਤਾ ਲੱਗੂਗੀ ਅਸਲੀ ਗੱਲ ਕੀ ਹੈ।
ਕਿਉਂਕਿ ਉਹ ਵੀ ਹੁਣ ਸੁਰਖੀਆਂ ਚ ਆ ਰਹੇ ਨੇ, ਉਹ ਆਪਣੇ ਆਪ ਨੂੰ ਇੱਕ ਤਰ੍ਹਾਂ ਆਉਣ ਵਾਲਾ ਪੰਜਾਬ ਦਾ ਕਾਂਗਰਸ ਦਾ ਸੀਐਮ ਦੱਸਦੇ ਨੇ।
ਦੇਖੋ, ਉਹ ਕੋਈ ਇਕੱਲੇ ਥੋੜੀ ਦੱਸਦੇ ਨੇ, ਪੰਜਾਬ ਦੇ ਵਿੱਚ ਘੱਟ ਤੋਂ ਘੱਟ 8 ਬੰਦੇ ਨੇ ਕਾਂਗਰਸ ਦੇ ਵਿੱਚ ਜਿਹੜੇ ਸੀਐਮ ਦੇ ਕੈਂਡੀਡੇਟ ਮਤਲਬ ਬਣੇ ਬੈਠੇ ਨੇ। ਉਹ ਤਾਂ ਜਦੋਂ ਇਲੈਕਸ਼ਨਾਂ ਦੇ ਵਿੱਚ ਆ ਕੇ ਜਿੱਤ ਪ੍ਰਾਪਤ ਕਰਨਗੇ ਉਦੋਂ ਬਾਅਦ ਦੀਆਂ ਗੱਲਾਂ ਨੇ। ਇਹ ਅੱਠੇ ਜਣੇ ਆਪਸ 'ਚ ਫਟੇ ਫਟਾਏ ਇੱਕ ਦੂਜੇ ਨੂੰ ਹਰਾਉਣ ਦੀ ਕੋਸ਼ਿਸ਼ ਕਰਨਗੇ, ਜਿਹਦੇ ਨਾਲ ਮਤਲਬ ਸੀਐਮ ਦੀ ਕੁਰਸੀ ਤਾਂ ਦੂਰ, ਇਹ ਵਿਰੋਧੀ ਧਿਰ ਦੀ ਕੁਰਸੀ ਵਾਲਾ ਮਸਲਾ ਵੀ ਨਾ ਰਹੇ। ਇਹਨਾਂ ਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਉਹ ਪਾਰਟੀ ਪ੍ਰਧਾਨ ਵੱਡੇ ਨੇ ਜਿਹੜੇ, ਜਾਂ ਜਿਹੜਾ ਵਿਧਾਨ ਸਭਾ ਦਾ ਇਹ ਹੁੰਦਾ ਹੈਗਾ ਕਮੇਟੀ ਬਣਦੀ, ਜਿੱਤਿਆਂ ਹੋਇਆਂ ਦੀ ਇੱਕ ਕਮੇਟੀ ਹੁੰਦੀ ਹੈ, ਉਹ ਕਮੇਟੀ ਆਪੀ ਬੰਦੇ ਨੂੰ ਚੁਣੂਗੀ। ਜੇ ਇਹਨਾਂ ਨੇ ਇਸ ਤਰ੍ਹਾਂ ਐਲਾਨ ਕਰਤਾ ਤਾਂ ਇਹ ਇੱਕ ਦੂਜੇ ਨੂੰ ਹਰਾਉਣ ਦੇ ਵਿੱਚ ਕਸਰ ਨਹੀਂ ਛੱਡਣਗੇ।
ਚਲੋ ਡਾਕਟਰ ਸਾਹਿਬ, ਆਪਾਂ ਸ਼ਾਮ ਦੇ ਲਾਈਵ ਦੇ ਪ੍ਰੋਗਰਾਮ ਦੇ ਤੁਸੀਂ ਸਾਡਾ ਸਾਥ ਦਿੱਤਾ, ਵਿਚਾਰ ਸਾਂਝੇ ਕੀਤੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡੇ ਨਾਲ ਜੁੜੇ ਸੀਗੇ ਰਜਿੰਦਰ ਸਿੰਘ ਜੀ ਮਾਨਸਾ ਤੋਂ। ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਕਿ ਪੰਜਾਬ ਦਾ ਸੈਸ਼ਨ ਜਿਹੜਾ ਅੱਜ ਉਹ ਮੁਲਤਵੀ ਹੋ ਗਿਆ ਕੱਲ ਸਵੇਰੇ 10 ਵਜੇ ਤੱਕ ਦੇ ਲਈ। ਜਿਵੇਂ ਕਿ ਸਾਡਾ ਮੁੱਦਾ ਤਾਂ ਅੱਜ ਦਾ ਇਹ ਸੀ, ਪਰ ਉਸ ਦੇ ਨਾਲ ਨਾਲ ਕਈ ਮੁੱਦਿਆਂ ਤੇ ਅਸੀਂ ਹੋਰ ਵੀ ਗੱਲਬਾਤ ਕੀਤੀ ਹੈ ਕਿ ਯਾਨੀ ਕਿ ਬਾਜਵਾ ਸਾਹਿਬ ਦਾ ਬਿਆਨ ਸਾਹਮਣੇ ਆ ਗਿਆ। ਬਾਜਵਾ ਸਾਹਿਬ ਨੇ ਸੈਸ਼ਨ ਸ਼ੁਰੂ ਹੁੰਦੇ ਸਾਰ ਹੀ ਕੁਲਤਾਰ ਸੰਧਵਾਂ ਤੋਂ ਪਹਿਲਾਂ ਹੀ ਆਪਣਾ ਪੱਖ ਰੱਖਣਾ ਸ਼ੁਰੂ ਕਰ ਦਿੱਤਾ ਕਿ ਵੀ ਮੈਂ FIR ਦਰਜ ਕਰਾਉਣਾ ਚਾਹੁੰਦਾ, ਮੇਰੀ FIR ਦਰਜ ਨਹੀਂ ਹੋ ਰਹੀ। ਜਦ ਕਿ ਅੱਜ ਲੋਕਾਂ ਦੀ ਮੰਗ ਸੀ ਕਿ ਬੇਅਦਬੀ ਦਾ ਬਿੱਲ ਲਿਆਂਦਾ ਜਾਏਗਾ, ਨਸ਼ਿਆਂ ਦੇ ਮੁੱਦੇ ਤੇ ਗੱਲਬਾਤ ਹੋਏਗੀ, ਪਰ ਸ਼ਾਇਦ ਹੋ ਸਕਦਾ ਇਸੇ ਕਰਕੇ ਸਰਕਾਰ ਦੇ ਵੱਲੋਂ ਜਿਹੜਾ ਕਿ ਸਵਾਲੀਆ ਨਿਸ਼ਾਨ ਉਠਾਉਂਦੇ ਹੋਏ ਇਸ ਸੈਸ਼ਨ ਨੂੰ ਕੱਲ੍ਹ ਤੱਕ ਟਾਲ ਦਿੱਤਾ ਗਿਆ, ਕਿਉਂਕਿ ਪੰਜਾਬ ਦੇ ਜਿਹੜੇ ਵਿਰੋਧੀ ਧਿਰ ਦੇ ਨੇਤਾ ਨੇ ਉਹ ਹੁਣ ਮਾਨ ਸਰਕਾਰ ਨੂੰ ਕਿਸੇ ਨਾ ਕਿਸੇ ਤਰੀਕੇ ਘੜੀਸਣਾ ਚਾਹੁੰਦੇ ਨੇ ਵਿਧਾਨ ਸਭਾ ਸੈਸ਼ਨ ਦੇ ਵਿੱਚ, ਕਿਉਂਕਿ ਜਿਹੜਾ ਕਤਲ ਹੋਇਆ ਅਬੋਹਰ ਦੇ ਵਿੱਚ ਉਹ ਮਾਮਲਾ ਵੀ ਅੱਜ ਭਖਿਆ ਉੱਥੇ, ਉਹ ਬਾਜਵਾ ਸਾਹਿਬ ਨੇ ਗੱਲ ਵੀ ਕੀਤੀ ਹੈ। ਪਰ ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀਦਲ ਦਾ ਇੱਕ ਬਿਆਨ ਆਉਂਦਾ ਹੈ ਸਾਹਮਣੇ ਕਿ 2 ਕਰੋੜ ਰੁਪਇਆ 11 ਮਿੰਟ ਦੇ ਸੈਸ਼ਨ ਦੇ ਲਈ ਕਿਉਂ ਖਰਚ ਕੀਤਾ ਗਿਆ, ਜੇਕਰ ਤੁਸੀਂ ਸੈਸ਼ਨ ਮੁਲਤਵੀ ਕਰਨਾ ਸੀ, ਕਿਉਂਕਿ ਅੱਜ ਤਾਂ ਤੁਹਾਡੇ ਤੋਂ ਜਵਾਬ ਮੰਗਣ ਆਏ ਸੀ। ਹਾਲਾਂਕਿ ਸ਼੍ਰੋਮਣੀ ਅਕਾਲੀਦਲ ਇਹ ਭੁੱਲ ਜਾਂਦੇ ਆ ਵੀ ਤੁਹਾਡੀਆਂ ਕਿੰਨੀਆਂ ਸੀਟਾਂ ਨੇ ਵਿਧਾਨ ਸਭਾ ਤੇ ਕਾਂਗਰਸ ਦੀਆਂ ਕਿੰਨੀਆਂ ਨੇ। ਪਰ ਹਾਂ, ਇਹ ਸੈਸ਼ਨ ਕੱਲ੍ਹ 10 ਵਜੇ ਸ਼ੁਰੂ ਹੋਣ ਦੇ ਪੂਰੇ ਯਾਨੀ ਕਿ ਕਿਆਸਾਂ ਲਗਾਈਆਂ ਜਾ ਰਹੀਆਂ ਨੇ। ਕੱਲ੍ਹ ਸੈਸ਼ਨ ਸ਼ੁਰੂ ਹੁੰਦਾ ਹੈ ਤਾਂ ਦੇਖਦੇ ਹਾਂ ਉਹਦੇ 'ਚ ਕਿਹੜੇ-ਕਿਹੜੇ ਮੁੱਦਿਆਂ ਤੇ ਚਰਚਾ ਕੀਤੀ ਜਾਏਗੀ ਪੰਜਾਬ ਸਰਕਾਰ ਦੇ ਵੱਲੋਂ, ਕੀ ਵਿਰੋਧੀ ਧਿਰ ਵਾਲੇ ਸੈਸ਼ਨ ਚੱਲਣ ਦੇਣਗੇ ਜਾਂ ਐਦਾਂ ਹੀ ਪੰਜਾਬ ਦੇ ਲੋਕਾਂ ਦਾ ਜਿਹੜਾ ਪੈਸਾ ਹੈ ਉਹ ਖਰਾਬ ਹੁੰਦਾ ਰਹੇਗਾ। ਸੋ ਦੋਸਤੋ, ਅਸੀਂ ਜੋ ਵੀ ਅਗਲੀ ਅਪਡੇਟ ਸਾਡੇ ਕੋਲ ਆਏਗੀ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ Aone Punjabi TV ਤੇ। ਇਹ ਦੋਸਤੋ ਸਾਡਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਸੀ। ਮੈਂ ਤੁਹਾਡੇ ਨਾਲ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ੇਸ਼ ਪ੍ਰੋਗਰਾਮ ਲੈ ਕੇ। ਉੱਤਰ ਤੁਸੀਂ ਦੇਖਦੇ ਰਹੋ ਪੰਜਾਬੀ ਟੀਵੀ ਤੇ ਮੈਨੂੰ।